ਹਾਂ, ਮੇਰਾ ਘਰ ਹੈ, ਮੇਰਾ ਘਰ ਹੈ, ਮੇਰਾ Gate ਖੋਲ੍ਹੋ, ਮੇਰਾ ਘਰ ਹੈ, ਮੇਰਾ ਘਰ ਹੈ, Gate ਖੋਲ੍ਹੋ ਮੇਰਾ, ਮੇਰਾ Gate ਖੋਲ੍ਹੋ, Gate ਖੋਲ੍ਹੋ। ਦੋ ਗੱਡੀਆਂ ਲੈ ਕੇ ਭੱਜ ਗਏ, 3 ਲੱਖ ਰੁਪਈਆ, 5 ਤੋਲਾ ਸੋਨਾ ਲੈ ਕੇ ਭੱਜ ਗਏ ਆ ਘਰੋਂ, ਮੇਰਾ ਪੈਸਾ ਲੈ ਕੇ ਭੱਜ ਗਏ। ਵਜੇ ਵੀ ਆਏ ਸੀ, 11:30 ਵਜੇ ਆ ਕੇ ਲੋਕ ਖੋਲ੍ਹ ਰਹੇ ਸੀ। ਮੇਰੇ ਕੋਲ ਫੁਟੇਜ ਹੈ। ਇਹ ਮੈਨੂੰ ਮਾ ਰ ਦੇਣਗੇ, ਇਹ ਮੈਨੂੰ ਮਾ ਰ ਦੇਣਗੇ, ਮੇਰੀ ਮਾਂ ਨੂੰ ਵੀ ਮਾ ਰ ਦੇਣਗੇ। ਖੁੱਲੀਆਂ ਧਮਕੀਆਂ ਦੇ ਰਹੇ ਹੈ, ਖੁੱਲੀਆਂ ਧਮਕੀਆਂ। ਮੇਰੇ ਕੋਲ ਸਾਰੀ ਫੁਟੇਜ ਹੈਗੀ ਹੈ, ਸਭ ਕੁਝ ਹੈਗਾ, ਇਹ ਮੈਨੂੰ ਮਾ ਰ ਦੇਣਗੇ। ਹਾਂ, ਮੇਰਾ ਘਰ ਹੈ, ਮੇਰਾ ਘਰ ਹੈ, ਮੇਰਾ Gate ਖੋਲ੍ਹੋ, ਮੇਰਾ ਘਰ ਹੈ, ਮੇਰਾ ਘਰ ਹੈ, Gate ਖੋਲ੍ਹੋ ਮੇਰਾ, ਮੇਰਾ Gate ਖੋਲ੍ਹੋ, Gate ਖੋਲ੍ਹੋ।
ਮੈਂ ਹਰਪ੍ਰੀਤ ਸਿੰਘ ਸਨ of Joginder Singh, ਵਾਸੀ 29 ਸੀ GS estate, ਜੋ ਕਿ ਮੇਰੀ ਘਰ ਵਾਲੀ ਅਮਰਪ੍ਰੀਤ ਕੌਰ, ਉਹਦੇ ਨਾਲ ਮੇਰਾ ਪਰਿਵਾਰਕ ਮਸਲਾ ਚੱਲਦਾ ਪਿਆ, ਪ੍ਰਾਪਰਟੀ ਦਾ ਰੌਲਾ ਚੱਲਦਾ ਪਿਆ। ਆਪਣੀ ਮਿਹਨਤ ਦੀ ਕਮਾਈ ਨਾਲ ਪ੍ਰਾਪਰਟੀਆਂ ਉਹਦੇ ਨਾਮ ਬਣਾਈਆਂ ਤੇ ਇਹ ਹੁਣ ਖਾਣਾ ਚਾਹੁੰਦੀ ਹੈ। ਆਪਣੀ ਮਾਂ ਮਨਮੋਹਨ ਕੌਰ, ਜੋ ਕਿ ਇੱਥੇ ਸਾਡੇ ਘਰ ਡੇਢ ਮਹੀਨਾ ਹੋਇਆ ਆ ਕੇ ਬੈਠੀ ਹੋਈ ਹੈ। ਅਸੀਂ ਡੇਢ ਮਹੀਨੇ ਤੋਂ ਪਿਓ ਪੁੱਤ ਅਸੀਂ ਬਾਹਰ ਹਾਂ ਜੀ। ਇਹ ਸ਼ਰੇਆਮ ਹੀ ਮਤਲਬ ਕਿ ਧੱਕਾ ਹੋ ਰਿਹਾ ਸਾਡੇ ਨਾਲ। ਸਾਰੀ ਉਮਰ ਬੰਦਾ ਕਮਾਈ ਕਰਦਾ ਮਿਹਨਤ ਦੀ, ਜੇ ਆਪਣੀ ਘਰ ਵਾਲੀ ਦੇ ਨਾਮ ਤੇ ਕਰਾਤੀ ਤੇ ਕੀ ਪਹੁੰਚੇ ਗੁਨਾਹ ਕਰ ਲਿਆ ਮੈਂ, ਹੈਂ? ਮੇਰਾ ਬੇਟਾ ਵੀ ਹੈ ਮੇਰੇ ਨਾਲ। ਇਹ ਹੁਣ ਅਸੀਂ ਘਰ ਦੇ ਅੰਦਰ ਹੈ। ਇਹ Gate ਦੇਖ ਲਓ ਅਸੀਂ ਕਿੱਦਾਂ ਲਾਇਆ, Gate ਤੋੜਨ ਨੂੰ ਕੋਸ਼ਿਸ਼ ਕਰਦੇ ਪਏ ਆ, ਧਮਕੀਆਂ ਦੇ ਰਿਹਾ ਸ਼ਰੇਆਮ ਵੀ ਇਹ ਅਸੀਂ ਵੀ ਮਤਲਬ ਕਿ ਅੰਦਰ Gate ਤੋੜ ਕੇ ਵੀ ਤੁਹਾਨੂੰ ਜਾਨੋਂ ਮਾ ਰ ਦੇਵਾਂਗੇ। ਆਹ ਸੱਸ ਮੇਰੀ ਅੰਦਰ ਹੀ ਹੈ, ਇਹਨੇ ਆਪਣੇ ਆਪ ਨੂੰ ਲੋਕ ਕੀਤਾ ਹੋਇਆ। ਇਸ ਪੂਰੀ ਗੇਮ ਦੇ ਵਿੱਚ, ਪ੍ਰਾਪਰਟੀ ਦੇ ਲਾਲਚ ਵਿੱਚ ਮੇਰਾ ਕੁੜਮ ਹੈਪੀ ਛਾਬੜਾ ਪੂਰੇ ਤੌਰ ਤੇ ਇਨਵੋਲਵ ਆ, ਜਿਹਨੇ ਸ਼ਰੇਆਮ ਮੈਨੂੰ ਉਹਨੇ ਸਿੱਧੀਆਂ ਧਮਕੀਆਂ ਦਿੱਤੀਆਂ ਨੇ। ਇਹਦੀ ਇੱਕ ਫਰੈਂਡ ਆ ਸਪਨਾ, ਤੇ ਇੱਕ ਪਿੱਛੇ ਇੱਕ ਪਾਰਲਰ ਵਾਲੀ ਜਿਹੜੀ ਲੇਡੀ ਹੈਗੀ ਆ, ਕੀ ਨਾਮ ਉਹਦਾ?
Hydra parlour.
Hydra parlour ਤੋਂ ਪ੍ਰੀਤ ਨਾਮ, ਤੇ ਹੋਰ ਜਿਹੜੇ ਦੋ ਚਾਰ ਹੈਗੇ ਆ, ਵੀ ਮੇਰਾ ਬਚਾਅ ਕੀਤਾ ਜਾਵੇ, ਇਹ ਨਹੀਂ ਤਾਂ ਮੈਨੂੰ ਅੰਦਰੋਂ ਆ ਕੇ ਜਾਨੋਂ ਮਾ ਰ ਦੇਣਗੇ। ਪ੍ਰਸ਼ਾਸਨ ਅੱਗੇ ਬੇਨਤੀ ਹੈ, ਮੇਰੀ ਜਾਨ ਬਚਾ ਲਓ।
ਮਾਮਲਾ ਇਹਨਾਂ ਦੋਨਾਂ ਜੀ ਦਾ ਆਪਸੀ ਮਾਮਲਾ ਜੀ।
ਛਾਬੜਾ ਜੀ, ਤੁਹਾਡੇ ਕੁੜਮ ਸਾਹਿਬ ਵੱਲੋਂ ਇੱਕ ਤੁਹਾਡੇ ਤੇ ਇੱਕ ਐਲੀਗੇਸ਼ਨ ਲਗਾਇਆ ਜਾ ਰਿਹਾ ਕਿ ਇਸ ਵਿਵਾਦ ਪਿੱਛੇ ਤੁਹਾਡਾ ਹੱਥ ਹੈ ਜੀ, ਉਹਦੇ ਬਾਰੇ ਤੁਹਾਡਾ ਕੀ ਸਪਸ਼ਟੀਕਰਨ ਹੈ? ਉਹਨਾਂ ਦਾ ਕਹਿਣਾ ਵੀ ਸਾਡੀ ਪ੍ਰਾਪਰਟੀ ਨੂੰ ਹਥਿਆਉਣ ਵਾਸਤੇ ਵੀ ਮੇਰੇ ਕੁੜਮ ਵੱਲੋਂ ਜਿਹੜਾ ਵੀ ਇਹ ਸਾਰਾ ਡਰਾਮਾ ਕੀਤਾ ਜਾ ਰਿਹਾ।
ਦੇਖੋ ਵੀਰ ਜੀ, ਇਲਜ਼ਾਮ ਜੋ ਮਰਜ਼ੀ ਲਾਈ ਜਾਵੇ, ਸਾਨੂੰ ਪ੍ਰਾਪਰਟੀ ਦੀ ਤਾਂ ਸਾਨੂੰ ਲਾਲਚ ਹੋਵੇ ਜੇ ਕਿਸੇ ਦੀ ਸਾਡੇ ਘਰੇ ਕਮੀ ਹੋਵੇ। ਪਰਮਾਤਮਾ ਦਿੱਤਾ ਸਾਡੇ ਕੋਲ ਇੰਨਾ ਕੁਝ ਹੈਗਾ, ਅਸੀਂ ਤਾਂ ਆਪਣੇ ਬੱਚੇ ਵਿਹਲੇ ਪਏ ਕਰ ਸਕਦੇ ਆ। ਨਾਲੇ ਉਹਨੂੰ ਸਾਨੂੰ ਕੀ ਦੇ ਦੂਗਾ? ਅਸੀਂ ਤਾਂ ਕਹਿੰਦੇ ਹਾਂ ਜੀ ਆਪਣੀ ਪ੍ਰਾਪਰਟੀ ਜਿੱਥੇ ਮਰਜ਼ੀ ਗੁਰਦੇ ਦਾਨ ਕਰ, ਜਿਹਨੂੰ ਮਰਜ਼ੀ ਲਿਖਾ ਦੇਣਾ, ਸਾਨੂੰ ਉਹਦੇ ਚ ਇੱਕ ਨਿੱਕਾ ਪੈਸਾ ਨਹੀਂ ਚਾਹੀਦਾ। ਨਾ ਹੀ ਸਾਨੂੰ ਉਹਨਾਂ ਕੋਲ ਆਸ ਹੈ, ਨਾ ਹੀ ਅਸੀਂ ਮੰਗਣਾ। ਸਾਨੂੰ ਸੰਤੁਸ਼ਟ ਆਪਣੀ ਜ਼ਿੰਦਗੀ ਵਿੱਚ, ਅਸੀਂ ਕੀ ਲੈਣਾ? ਅਸੀਂ ਤਾਂ ਸਗੋਂ ਸਾਡੇ 'ਚ ਇਹ ਮਨ ਮਹਿਸੂਸ ਹੋ ਰਿਹਾ, ਅਸੀਂ ਕੰਜਰ ਘਰੇ ਗੰਦੇ ਘਰੇ ਫਸ ਗਏ।
ਇਹ ਜਿਹੜਾ ਬੰਦਾ ਹੈ ਨਾ, ਇਹ ਬੰਦਾ ਇਹਨੇ ਆਪ ਜਾਣੀ ਪਤਾ ਕੀ ਰੱਖੇ, ਕੀ ਕੀਤਾ ਨਾ ਕੀ ਨਹੀਂ ਕੀਤਾ। ਅੱਜ ਸਾਨੂੰ ਪਤਾ ਲੱਗਦਾ ਪਿਆ। ਅਗਰ ਸਾਨੂੰ ਪਹਿਲਾਂ ਪਤਾ ਹੁੰਦਾ ਨਾ ਵੀ ਇਹ ਇੰਨਾ ਗੰਦਾ ਬੰਦਾ, ਅਸੀਂ ਰਿਸ਼ਤਾ ਹੀ ਨਹੀਂ ਸੀ ਕਦੀ ਕਰਨਾ। ਅਸੀਂ ਤਾਂ ਖੁਦ ਇੱਕ ਸ਼ਰੀਫ ਬੰਦੇ ਆ, ਇਹਨਾਂ ਘਰੇ ਫਸ ਗਏ। ਇਸ ਗੰਦੇ ਨੇ ਪਹਿਲਾਂ ਜਨਾਨੀ ਦੀ ਪਹਿਲਾਂ ਵੀ ਗੱਡੀ ਕੇ ਸੁਣਿਆ ਚੋਰੀ ਕਰਕੇ ਵੇਚੀ ਹੈ, ਹੋਰ ਵੀ ਕਈ ਜਗ੍ਹਾ ਚੱਕਰ ਚੱਲਦਾ ਪਿਆ। ਸਾਨੂੰ ਤਾਂ ਪਤਾ ਹੀ ਹੋਣ ਲੱਗਾ। ਸਾਡੇ ਨਾਲ ਨੇ ਬੜੀ ਜ਼ਬਰਦਸਤੀ ਕਾਹਲੀ ਕਾਹਲੀ ਕੀਤੀ ਹੈ। ਸਾਡੀ ਕੁੜੀ ਨੂੰ ਕਹਿੰਦਾ 22 ਮਸਾਲ ਲੱਗਣਾ, ਦਾਦਾ ਸ਼ਾਦੀ ਕਰ ਲਓ। 10 ਦਿਨਾਂ ਵਿੱਚ ਕਰਤਾ ਇਹਨਾਂ ਨੇ। ਸਿਰਫ ਇਹਨਾਂ ਕੀਤਾ ਕੁਝ ਵੀ ਨਹੀਂ, ਸਾਰਾ ਰੁਪਈਆ ਅਸੀਂ ਲਾਇਆ। ਇਹਨਾਂ ਦੇ ਰਿਸ਼ਤੇਦਾਰ, ਸਾਰੀ ਬਰਾਦਰੀ ਨੂੰ ਪਤਾ ਹੈ ਇਹਨਾਂ ਨੇ ਕੀ ਕੀਤਾ। ਇਸ ਬੰਦੇ ਨੇ ਮੁੰਡੇ ਦੇ ਸਗਨ ਵਿੱਚ ਇੱਕ ਮਾੜਾ ਦਾ ਮਾੜਾ ਗਰੀਬ ਬੰਦੇ ਦੇ ਸਗਨ ਪਾਉਂਦਾ, ਸਗਨ ਜੋਗਾ 1 ਰੁਪਈਆ ਦਿੱਤਾ ਗਿਆ ਇਹਨਾਂ ਕੋਲੋਂ। ਅਸੀਂ ਕੀ, ਇਹ ਸਾਨੂੰ ਕੀ ਦੇ ਦੂਗਾ ਜਾਇਦਾਦ?
ਯਾਨੀ ਕਿ ਪ੍ਰਾਪਰਟੀ ਵਿਵਾਦ ਨਾਲ ਤੁਹਾਡਾ
ਸਾਨੂੰ ਇਹਨਾਂ ਦੀ ਪ੍ਰਾਪਰਟੀ ਨਾਲ ਕੋਈ ਲਾਲਚ ਨਹੀਂ, ਨਾ ਹੀ ਪ੍ਰਮਾਤਮਾ ਸਾਨੂੰ ਇਹਨਾਂ ਦੀ ਪ੍ਰਾਪਰਟੀ ਵੱਲ ਵੇਖਣ ਦੇਵੇ। ਅਸੀਂ ਕਹਿੰਦੇ ਦੋਨੇ ਜੀ ਘਰੇ ਸੰਤੁਸ਼ਟ ਰਹਿਣ, ਆਪਣੇ ਬੱਚਿਆਂ ਨੂੰ ਵਾਪਸ ਸਹੀ ਰਹਿਣ, ਆਪਣੇ ਬੱਚਿਆਂ ਨੂੰ ਸੇਧ ਦੇਣ।
ਠੀਕ ਹੈ ਸਰ।
ਸਾਨੂੰ ਇਹਨਾਂ ਦੀ ਪ੍ਰਾਪਰਟੀ ਨਾਲ ਕੋਈ ਲਾਲਚ ਨਹੀਂ ਹੈਗਾ।